ਮਾਜੋਗ ਐਸਐਸਪੀ ਡਾਕਟਰ ਪੱਗਿਆ ਜੈਨ ਜੀ ਦੀ ਅਗਵਾਈ ਹੇਠ ਜਿਲ੍ਹਾ ਫਰੀਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਤਸਕਾ ਖਿਲਾਫ ਹ ਟਾਈਮ ਆਪਰੇਸ਼ਨ ਚਲਾਏ ਜਾਂਦੇ ਨੇ ਸਪੈਸ਼ਲ ਆਪਰੇਸ਼ਨ ਆਪਰੇਟ ਕੀਤੇ ਜਾਂਦੇ ਨੇ ਤੇ ਇਸੇ ਦੌਰਾਨ ਸਾਡੇ ਸਿਟੀ ਟੂ ਇਨਚਾਰਜ ਸੁਖਦਸ਼ਨ ਕੁਮਾਰ ਜੀ ਨੂੰ ਪੋਲੂ ਵਾਲਾ ਰੋਡ ਤੋਂ ਇੱਕ ਆਕਾਸ਼ਦੀਪ ਨਾਮ ਦਾ ਜੋ ਮਿਛਰੀ ਵਾਲਾ ਰਹਿਣ ਵਾਲਾ ਸੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਉਸ ਦੀ ਸੱਚ ਕੀਤੀ ਗਈ ਤਾਂ ਉਸ ਤੋਂ ਸਾਨੂੰ 30 ਬਾਲਾਂ ਜਿਹਨੂੰ ਅਸੀਂ ਫੈਂਕੇ ਕਿੰਨੇ ਆ ਉਹ ਉਹ ਮਿਲੇ ਜਿਹੜੇ ਇਹ ਜੇਲ੍ਹ ਦੇ ਵਿੱਚ ਥਰੋ ਕਰਦੇ ਨੇ ਤੇ ਜਦੋਂ ਇਸ ਨੂੰ ਖੋਲ ਕੇ ਦੇਖਿਆ ਗਿਆ ਤੇ ਇਸ ਵਿੱਚ ਕਾਫੀ ਮਾਤਰਾ ਵਿੱਚ ਤਮਾਕੂ ਅਤੇ ਕੋਈ 100 ਨਸ਼ੀਲੀਆਂ ਗੋਲੀਆਂ ਤੇ ਦੋ ਚਾਰਜਰ ਤੇ ਦੋ ਪਾਣੀ ਗਰਮ ਕਰਨ ਵਾਲੇ ਸਪਰਿੰਗ ਮਿਲੇ ਨੇ ਅਸੀਂ ਹੁਣ ਅੱਜ ਇਸ ਨੂੰ ਮਾਨਜੋ ਕੋਰਜੀ ਦੇ ਵਿੱਚ ਪੇਸ਼ ਕੀਤਾ ਤੇ ਇਸ ਦਾ ਰਿਮਾਂਡ ਲਿਆ ਗਿਆ ਹੁਣ ਇਸ ਤੋਂ ਅਸੀਂ ਰਿਮਾਂਡਦਾਰ ਨੂੰ ਪੁੱਛ ਕੇ ਕਰਾਂਗੇ ਵੀ ਇਹ ਅੱਗੇ ਜਿਹੜਾ ਅੰਦਰ ਜੇਲ੍ਹ ਦੇ ਵਿੱਚ ਜਾਂ ਕੋਈ ਹਵਾਲਾਤੀ ਜਾਂ ਕੈਦੀ ਜਿਹੜਾ ਬੈਠਾ ਹੈ ਉਹ ਕਿਹੜਾ ਸੀ ਜਿਹੜਾ ਇਸ ਨੂੰ ਸੰਪਰਕ ਕਰਕੇ ਮੰਗਵਾ ਰਿਹਾ ਸੀ ਤੇ ਇਹ ਕਿਥੋਂ ਲੈ ਕੇ ਆਉਂਦੇ ਨੇ ਤੇ ਇਹਨਾਂ ਨੂੰ ਥ्रो ਕਰਨ ਦਾ ਕਿੰਨੇ ਪੈਸੇ ਮਿਲਦੇ ਨੇ ਜਦੋਂ ਨੂੰ ਡੰਗਾਈ ਨਾਲ ਵੇਖਿਆ ਜਾਵੇ